raikot ਦੇ ਪਿੰਡ ਅਬੂਵਾਲ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੇ 22 ਸਾਲਾ ਨੌਜਵਾਨ ਨੇ ਨਿਆਗਰਾ ਫਾਲਸ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਮ੍ਰਿਤਕ ਪਿਛਲੇ ਵੀਰਵਾਰ ਤੋਂ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਪਤਾ ਸੀ। ਦੱਸਣਯੋਗ ਹੈ ਕਿ ਚਰਨਦੀਪ ਸਿੰਘ ਸਟੱਡੀ ਵੀਜ਼ਾ ਤੇ ਮਹਿਜ਼ 10 ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ। ਮ੍ਰਿਤਕ ਦੇ ਅੱਜਕੱਲ੍ਹ ਕੈਨੇਡਾ ਤੋਂ ਇੰਡੀਆ ਆਏ ਚਾਚਾ ਨੇ ਦੱਸਿਆ ਕਿ ਭਤੀਜੇ ਵੱਲੋਂ ਖੁਦਕੁਸ਼ੀ ਕਰ ਲਏ ਜਾਣ ਸੰਬੰਧੀ ਜਾਣਕਾਰੀ ਕੈਨੇਡੀਅਨ ਪੁਲਿਸ ਵੱਲੋਂ ਫੋਨ ਤੇ ਦਿੱਤੀ ਗਈ ਤੇ ਪੁਲਿਸ ਅਨੁਸਾਰ ਚਰਨਦੀਪ ਸਿੰਘ ਨੇ ਆਪਣਾ ਫੋਨ ਨਿਆਗਰਾ ਫਾਲਸ ਦੇ ਕਿਨਾਰੇ ਰੱਖ ਕੇ ਡੂੰਘੇ ਪਾਣੀ ਦੇ ਵਿੱਚ ਛਾਲ ਮਾਰ ਦਿੱਤੀ। ਪੁਲਿਸ ਅਨੁਸਾਰ ਅਜੇ ਲਾਸ਼ ਦੀ ਸ਼ਨਾਖਤ DNA ਰਾਹੀਂ ਕੀਤੀ ਜਾਏਗੀ, ਕਿਉਂਕਿ ਨਿਆਗਰਾ ਫਾਲਸ ਵਿੱਚ ਇੱਕ ਵਕਫੇ ਦੌਰਾਨ ਕਈ ਮ੍ਰਿਤਕ ਦੇਹਾਂ ਮਿਲੀਆਂ ਸਨ। ਘਟਨਾ ਨਾਲ ਪੂਰੇ ਅਬੂਵਾਲ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ ਤੇ ਪਰਿਵਾਰਕ ਮੈਂਬਰਾਂ ਤੋਂ ਇਹ ਵਿਰਲਾਪ ਝੱਲਿਆ ਨਹੀਂ ਜਾ ਰਿਹਾ।
ਇਹ ਜੀ ਜਿਹੜਾ ਆਪਣੇ ਜੋਰਾ ਸਿੰਘ ਦਾ ਬੇਟਾ ਸੀ ਚਰਨਦੀਪ ਸਿੰਘ, ਤੇ ਇਹ ਬਹੁਤ ਸਧਾਰਨ ਪਰਿਵਾਰ ਆ, ਗਰੀਬ ਪਰਿਵਾਰ। ਇਹਨਾਂ ਨੇ 10 ਮਹੀਨੇ ਪਹਿਲਾਂ ਉਹਨਾਂ ਨੂੰ ਬਹੁਤ ਖੁਸ਼ੀਆਂ ਨਾਲ ਪੈਸਾ ਇਕੱਠਾ ਕਰਕੇ ਇੱਧਰੋਂ ਉੱਧਰੋਂ ਕੈਨੇਡਾ ਭੇਜਿਆ ਵੀ ਆਪ ਦਾ ਵਧੀਆ ਕੰਮ ਕਰਕੇ ਸੈਟਲ ਹੋ ਜੂ ਤੇ ਸਾਡੇ ਘਰ ਦਾ ਵੀ ਕੁਛ ਸੰਭਲ ਜੂ। ਤੇ ਇਹਦੀ ਮੌਤ ਦੀ ਜਦ ਸਾਨੂੰ ਪਿੰਡ 'ਚ ਖਬਰ ਸੁਬਾਹ ਦਾ ਪਤਾ ਲੱਗਿਆ, ਸਾਰੇ ਪਿੰਡ ਨੂੰ ਬਹੁਤ ਦੁੱਖ ਹੋਇਆ ਤੇ ਸਾਰਾ ਪਿੰਡ ਹੀ ਸੋਗ 'ਚ ਆ। ਤੇ ਅਸੀਂ ਸਰਕਾਰ ਨੂੰ, Punjab ਸਰਕਾਰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹਦੀ ਲਾਸ਼ ਜਲਦੀ ਤੋਂ ਜਲਦੀ ਇਹਨਾਂ ਦੇ ਮਾਪਿਆਂ ਨੂੰ ਸਪੁਰਦ ਹੋਵੇ ਤੇ ਸਾਨੂੰ ਇੰਡੀਆ 'ਚ ਆ ਕੇ ਇਹਦਾ ਅਸੀਂ ਜਿਹੜਾ ਅੰਤਿਮ ਸੰਸਕਾਰ ਕਰ ਸਕੀਏ। ਤੇ ਅਸੀਂ MP ਸਾਹਿਬ ਵੀ ਸਾਡੇ ਹਲਕੇ ਦੇ ਵਧੀਆ ਨੇ ਸਿੰਘ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਵੀ ਉੱਧਰਲੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਦੀ ਡੈੱਡ ਬੋਡੀ ਲਿਆਉਣ 'ਚ ਮਦਦ ਕਰਨ। ਤੇ ਹੋਰ ਵੀ ਮੈਂ NRI ਸਾਡੇ ਜਿੰਨੇ ਵੀ ਵੀਰ ਆ ਉਹਨਾਂ ਨੂੰ ਵੀ ਕਹਿੰਦਾ ਵੀ ਇਹ ਬਹੁਤ ਗਰੀਬ ਪਰਿਵਾਰ ਆ, ਵੀ ਆਪਾਂ ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੈਲਪ ਕਰੀਏ, ਅਸੀਂ ਨਗਰ ਨੂੰ ਵੀ ਕਰਾਂਗੇ ਵੀ ਇਹਨਾਂ ਦੀ ਹੈਲਪ ਹੋ ਸਕੇ ਤੇ ਇਹਨਾਂ ਦਾ ਬੇਟਾ ਦੀ ਲਾਸ਼ ਇਹਨਾਂ ਨੂੰ ਮਿਲ ਸਕੇ।
ਇਹਨਾਂ ਦੇ ਪਰਿਵਾਰ 'ਚ ਹੋਰ ਕੌਣ ਕੌਣ ਆ, ਕਿੰਨੇ ਬੱਚੇ ਸੀ? ਇਹਦੇ ਪਰਿਵਾਰ 'ਚ ਕਿੰਨੇ ਬੱਚੇ ਸੀ ਤੇ ਹੋਰ ਕੌਣ ਕੌਣ ਇਹਨਾਂ ਦੇ ਪਰਿਵਾਰ 'ਚ?
ਨਹੀਂ, ਇਹਨਾਂ ਦੇ ਪਰਿਵਾਰ 'ਚ ਜੀ ਤੇ ਇਕੱਲਾ ਹੀ ਉਹ ਬੇਟਾ ਸੀਗਾ ਇਹਦੇ, ਇਹਨਾਂ ਦੇ ਜੋਰਾ ਸਿੰਘ ਦੇ ਬ੍ਰਦਰ ਦੇ ਵੀ ਕੋਈ ਬੱਚਾ ਨਹੀਂ, ਇੱਕ ਬੇਟੀ ਹੈ, ਉਸ ਤੋਂ ਬਿਨਾਂ ਤੇ ਸਾਰਾ ਘਰ ਹੀ ਖਾਲੀ ਹੋ ਗਿਆ ਜੀ।
ਔਰ ਦੋ ਘਰਾਂ 'ਚ ਇੱਕ ਬੇਟਾ ਹੀ ਸੀ?
ਹਾਂਜੀ, ਦੋਨਾਂ ਇੱਕ ਹੀ ਬੇਟਾ ਸੀ ਇਹੀ, ਤਾਂ ਹੀ ਤਾਂ ਚਾਵਾਂ ਲਾਡਾਂ ਨਾਲ ਭੇਜਿਆ ਸੀਗਾ ਜੀ। ਤੇ ਅਸੀਂ ਸਾਰੀ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਬਈ ਉਹਦੀ ਇਹਨਾਂ ਦੀ ਹੈਲਪ ਕਰਕੇ ਵੀ ਉਹ ਬੋਡੀ ਸਾਨੂੰ ਜਲਦ ਤੋਂ ਜਲਦ ਵੀ ਉਹਦੀ ਮਿਲ ਜੇ ਇਹਨਾਂ ਨੂੰ।
ਇੰਡੀਆ ਮੰਗਾਈ ਜਾਵੇ।
ਹਾਂਜੀ।
ਇਹ ਜੀ 10 ਮਹੀਨੇ ਹੋ ਗਏ ਗਿਆ ਸੀ ਸਟੱਡੀ ਵੀਜ਼ੇ ਤੇ।
ਸਟੱਡੀ ਵੀਜ਼ੇ ਤੇ।
ਹਾਂ, ਪੜ੍ਹਾਈ ਖਾਤਰ। ਤੇ ਹੁਣ 4 ਮਹੀਨੇ ਦੀਆਂ ਛੁੱਟੀਆਂ ਸੀ, ਉਹਦਾ ਕੰਮ ਦੇਖਦਾ ਸੀ। ਵੀਰਵਾਰ ਨੂੰ ਸਾਨੂੰ ਪਤਾ ਲੱਗਿਆ ਵੀ ਆਹ ਗੱਲ ਹੋ ਗਈ, ਪੋਸਟ ਪਾਈ ਹੋਈ ਸੀ, ਮੁੰਡਾ ਘਰੇ ਨਹੀਂ ਆਇਆ। ਜਦੇ ਸਾਡੇ ਚਾਚੇ ਦਾ ਮੁੰਡਾ, ਇਹਨਾਂ ਨੇ ਕੈਨੇਡਾ ਰਹੇ ਆ, ਇਹਨਾਂ ਨੇ ਆ ਕੇ ਜਿਹੜਾ ਕੋ ਕਰਨਾ ਸੀ ਕਰਿਆ। ਸਾਨੂੰ ਤਾਂ ਇਹ ਚੀਜ਼ ਦਾ ਅੱਜ ਪਤਾ ਲੱਗਿਆ ਵੀ ਆਹ ਭਾਣਾ ਵਰਤ ਗਿਆ।
ਕਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤ ਨੇ? ਹੋਰ ਪਰਿਵਾਰ ਚ ਕੌਣ ਕੌਣ ਆ ਜੀ?
ਇੱਕ ਮੈਂ ਆ ਜੀ, ਇੱਕ ਮੇਰੇ ਘਰ ਵਾਲੀ ਆ ਤੇ ਇੱਕ ਮੇਰੀ ਲੜਕੀ ਆ, ਇੱਕ ਇਹਨਾਂ ਦਾ ਚਾਚਾ ਤੇ ਚਾਚੀ ਆ।
ਕੀ ਹੁਣ ਸਰਕਾਰ ਤੋਂ ਮੰਗ ਕਰ?
ਸਰਕਾਰ ਤੋਂ ਮੰਗ ਇਹੀ ਕਰਦੇ ਆ ਵੀ ਡੈੱਡ ਬੋਡੀ ਲਿਆਂਦੀ ਜਾਵੇ, ਸਾਡੀ ਮਦਦ ਕਰੀ ਜਾਵੇ। ਗਰੀਬ ਪਰਿਵਾਰ ਆ, ਪੈਸੇ ਇਕੱਠੇ ਕੁੱਠੇ ਕਰਕੇ ਅਸੀਂ ਲਾਏ ਸੀ।
ਸਾਨੂੰ ਐਤਵਾਰ ਵਾਲੇ ਦਿਨ ਇੱਥੋਂ ਪਿੰਡ ਚੋਂ ਹੀ ਮੁੰਡਾ, ਉਹਨੇ ਆ ਕੇ ਦੱਸਿਆ ਵੀ ਪਹਿਲਾਂ ਇਹਨਾਂ ਨੇ ਪਰਿਵਾਰ ਨੂੰ ਪੁੱਛਿਆ ਕਿ ਵੀ ਤੁਹਾਡੀ ਕਿੰਨੇ ਕੁ ਦਿਨ ਪਹਿਲਾਂ ਚਰਨਦੀਪ ਨਾਲ ਗੱਲ ਹੋਈ ਆ। ਮੁੰਡੇ ਦਾ ਨਾਮ ਚਰਨਦੀਪ ਸਿੰਘ ਸੀਗਾ ਜੀ।
ਜੀ।
ਇਹ ਕਹਿੰਦੇ ਵੀ 2-3 ਦਿਨ ਹੋ ਗਏ। ਫਿਰ ਉਹਨੇ ਇੰਸਟਾਗ੍ਰਾਮ ਦੀ ਇੱਕ ਪੋਸਟ ਦਿਖਾਈ ਵੀ ਉਹ 'ਤੇ ਸੀਗਾ ਵੀ ਵੀਰਵਾਰ ਤੋਂ ਕੈਨੇਡਾ ਤੋਂ ਮੁੰਡਾ ਚਰਨਦੀਪ ਸਿੰਘ ਇਹ ਲਾਪਤਾ ਹੈਗਾ। ਤੇ ਫਿਰ ਜਦ ਹੀ ਮੇਰੇ ਕੋਲੇ ਆ ਗਿਆ ਉੱਧਰ ਘਰੇ, ਤੇ ਉੱਤੇ ਜਿਹੜਾ ਇੰਸਟਾਗ੍ਰਾਮ ਦੀ ਪੋਸਟ 'ਤੇ ਨੰਬਰ ਦਿੱਤਾ ਹੋਇਆ ਸੀ, ਅਸੀਂ ਉਹ 'ਤੇ ਜਦ ਹੀ ਉਹ ਮੁੰਡੇ ਨੂੰ ਸੰਪਰਕ ਕਰ ਲਿਆ। ਉਹਦਾ ਰੂਮਮੇਟ ਸੀਗਾ ਮੁੰਡਾ ਜੀ, ਜਿੱਥੇ ਇਹ ਇਕੱਠੇ ਰਹਿੰਦੇ ਸੀ। ਤੇ ਉਹਨੇ ਦੱਸਿਆ ਵੀ ਇਹ ਘਰੋਂ ਕੰਮ ਤੇ ਗਿਆ ਵੀਰਵਾਰ ਨੂੰ ਤੇ ਮੁੜ ਕੇ ਵਾਪਸ ਨਹੀਂ ਆਇਆ, ਤੇ ਇਹਦਾ ਫੋਨ ਵੀ ਉਦੋਂ ਤੋਂ ਹੀ ਕੰਟੀਨਿਊ ਸਵਿਚ ਆਫ ਆ ਰਿਹਾ ਸੀ ਜੀ।
ਅੱਛਾ, ਇਹ ਜਦੋਂ ਡੈਥ ਬਾਰੇ ਕਿਵੇਂ ਪਤਾ ਲੱਗਾ?
ਡੈਥ ਵਾਲੇ ਜੀ ਫਿਰ ਅਸੀਂ ਜਦ ਹੀ ਕੈਨੇਡਾ ਪੁਲਿਸ ਨੂੰ ਉੱਥੋਂ ਦਾ ਲੋਕਲ ਨੰਬਰ ਕੱਢ ਕੇ, ਬੇਸਿਕਲੀ ਮੈਂ ਕੈਨੇਡਾ ਤੋਂ ਹੀ ਆਇਆ ਜੀ, ਕੈਨੇਡਾ ਤੋਂ ਹੀ ਆਇਆ 8 ਤਰੀਕ ਨੂੰ ਪਿਛਲੀ ਨੂੰ।
ਓਕੇ।
ਤੇ ਮੈਂ ਲੋਕਲ ਪੁਲਿਸ ਦਾ ਨੰਬਰ ਕੱਢ ਕੇ ਜਦ ਹੀ ਉਹਨਾਂ ਨੂੰ ਆਪਦੇ ਵੱਲੋਂ ਕੰਪਲੇਂਟ ਕੀਤੀ ਤੇ ਕੇਸ ਬਾਰੇ ਪੁੱਛਿਆ ਸੀਗਾ ਜੀ। ਫਿਰ ਉਹਨਾਂ ਨੇ ਸਾਨੂੰ ਕਿਹਾ ਸੀ ਹਜੇ ਅਸੀਂ ਕੋਈ ਅਫਸਰ ਲਾਇਆ ਨਹੀਂ, ਤੇ ਮੰਡੇ ਨੂੰ ਉਹਨਾਂ ਨੇ ਫਿਰ ਕਿਸੇ ਅਫਸਰ ਦੀ ਡਿਊਟੀ ਲਾਈ ਸੀਗੀ। ਉਸ ਤੋਂ ਬਾਅਦ ਕੀਪ ਇਨ ਟੱਚ ਸੀਗੇ ਉਹ ਮੇਰੇ ਨਾਲ, ਉਹਨਾਂ ਦੀ ਮੈਨੂੰ ਵੀ ਕਾਲ ਆਉਂਦੀ ਸੀ, ਮੈਂ ਵੀ ਉਹਨਾਂ ਨੂੰ ਕਾਲ ਕਰਦਾ ਸੀ। ਤੇ ਕੱਲ੍ਹ ਉਹਨਾਂ ਨੇ ਡਿਕਲੇਅਰ ਕਰਤਾ ਸੀਗਾ ਵੀ ਸਾਨੂੰ CCTV footage ਮਿਲ ਗਈ ਆ ਵੀ ਮੁੰਡੇ ਤੁਹਾਡੇ ਜਿਹੜੀ ਹੈਗੀ ਆ ਵੀ ਡੈਥ ਹੋ ਗਈ ਆ। ਤੇ DNA ਵਾਸਤੇ ਉਹਨਾਂ ਨੇ ਮੇਰੇ ਤੋਂ ਪੁੱਛਿਆ ਸੀਗਾ ਵੀ ਇਹਦਾ ਕੋਈ ਪੁਰਾਣਾ ਦੰਦ ਘਰੇ ਪਿਆ ਹੋਵੇ ਜਾਂ ਵਾਲ ਇਹਦੇ ਸਿਰ ਦੇ ਕੋਈ ਹੋਣ, ਤੇ ਉਹਨੂੰ ਦੱਸਤਾ ਸੀ ਉਹਨਾਂ ਨੂੰ ਵੀ ਇੰਡੀਆ ਦੇ ਵਿੱਚ ਅਸੀਂ ਐਂ ਕੁਛ ਰੱਖਦੇ ਨਹੀਂ ਹੈਗੇ, ਨਾ ਵਾਲ ਰੱਖਦੇ ਆ ਨਾ ਦੰਦ ਵਗੈਰਾ, ਹੈ ਨਾ ਜੀ। ਤੇ ਅੱਜ ਸਵੇਰੇ ਰਾਤ ਫਿਰ ਪਰਿਵਾਰ ਮੇਰੇ ਨਾਲ ਸੀ, 11 ਵਜੇ 1 ਵਜੇ ਦੀ ਅਪੋਇੰਟਮੈਂਟ ਸੀ ਸਾਡੀ ਉਹਦੇ ਨਾਲ ਗੱਲ ਕਰਨ ਦੀ। ਫਿਰ ਇੱਧਰਲੇ ਟਾਈਮ ਨਾਲ ਰਾਤ ਅਸੀਂ 11 ਕੁ ਵਜੇ ਗੱਲ ਕੀਤੀ ਸੀਗੀ। ਉਹਨੇ ਮੈਨੂੰ ਡਿਕਲੇਅਰ ਕਰਤਾ ਸੀ, ਪਰ ਮੈਂ ਪਰਿਵਾਰ ਨੂੰ ਨਹੀਂ ਸੀ ਦੱਸਿਆ। ਫਿਰ 7:54 ਕੁ ਮਿੰਟ 'ਤੇ ਅੱਜ ਸਵੇਰੇ ਉਹਦਾ ਫਿਰ ਦੁਬਾਰੇ ਕਾਂਸਟੇਬਲ ਦਾ ਫੋਨ ਆਇਆ ਸੀਗਾ, ਤੇ ਉਹਨੇ ਮੈਨੂੰ ਪੁੱਛਿਆ ਸੀ ਵੀ ਪਰਿਵਾਰ ਨੂੰ ਦੱਸਤਾ ਕਿ ਨਹੀਂ ਹਜੇ। ਮੈਂ ਕਿਹਾ ਵੀ ਮੈਂ ਪਰਿਵਾਰ ਨੂੰ ਹਜੇ ਦੱਸਿਆ ਨਹੀਂ ਹੈਗਾ ਵੀ ਮੈਂ। ਉਹ ਕਹਿੰਦਾ ਵੀ ਤੂੰ ਦੱਸ ਸਕਦਾ ਜਾਂ ਅਸੀਂ ਐਮਬੈਸੀ ਦੇ ਥਰੂ ਵੀ ਦੱਸ ਦਈਏ, ਹੈ ਨਾ। ਮੈਂ ਕਿਹਾ ਵੀ ਮੈਂ ਦੱਸ ਤਾਂ ਸਕਦਾ ਵੀ, ਪਰ ਜੇ ਤੁਸੀਂ 100% ਸ਼ੋਰ ਹੋ ਵੀ ਇਹਦੀ ਮੁੰਡੇ ਦੀ ਡੈਥ ਹੋ ਚੁੱਕੀ ਆ, ਹੈ ਨਾ। ਤੇ ਫਿਰ ਮੈਂ ਉਹਨੂੰ ਜਿਹੜੀ CCTV ਉਹਦੇ ਬਾਰੇ ਵੀ ਪੁੱਛਿਆ ਸੀਗਾ ਵੀ CCTV footage ਸਾਨੂੰ ਉਹ ਭੇਜ ਦਿਓ, ਮੈਂ ਪਰਿਵਾਰ ਨੂੰ ਦਿਖਾ ਦੂੰਗਾ। ਉਹ ਕਹਿੰਦਾ ਵੀ ਇਹ ਮੈਂ ਸੁਪਰਵਾਈਜ਼ਰ ਸਾਡਾ ਹੈ ਨਹੀਂਗਾ, ਸੋਮਵਾਰ ਨੂੰ ਸੁਪਰਵਾਈਜ਼ਰ ਆਊਗਾ ਪੁਲਿਸ ਦਾ ਜਿਹੜਾ ਸੁਪਰਵਾਈਜ਼ਰ ਆ, ਵੀ ਉਹਦੇ ਨਾਲ ਸਲਾਹ ਕਰਕੇ ਅਸੀਂ ਤੁਹਾਨੂੰ ਕੁਛ ਸਟਿਲ ਫੋਟੋਗ੍ਰਾਫੀ ਉਹ ਤੋਂ ਜੇ ਕੁਛ ਪਿਕਚਰਾਂ ਲੈ ਕੇ ਅਸੀਂ ਤੁਹਾਨੂੰ ਸੋਮਵਾਰ ਤੱਕ ਪ੍ਰੋਵਾਈਡ ਕਰਵਾ ਦਾਂਗੇ ਜੀ।
ਤੇ ਪਰਿਵਾਰ ਨੂੰ ਉਹਨੇ ਮੈਨੂੰ ਡਿਕਲੇਅਰ ਕਰਨ ਨੂੰ ਕਹਿਤਾ ਸੀ, ਮੈਂ ਪਰਿਵਾਰ ਨੂੰ ਦੱਸਤਾ। ਵੈਸੇ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਵੀ ਅਸੀਂ ਇੰਡੀਅਨ ਐਮਬੈਸੀ ਨੂੰ ਵੀ ਆਲਰੇਡੀ ਇਹ ਘਟਨਾ ਬਾਰੇ ਦੱਸ ਚੁੱਕੇ ਹਾਂ।
ਹੁਣ ਤੁਹਾਡਾ ਡੈਡ ਬੋਡੀ ਮੰਗਵਾਉਣ ਦੇ ਲਈ ਹੋਰ ਵੀ ਥਾਂ ਤੇ ਸੰਪਰਕ ਚੱਲ ਰਿਹਾ ਹੈਗਾ?
ਹਜੇ ਤੱਕ ਮੈਂ ਉਹਨੂੰ ਪੁੱਛਿਆ ਸੀਗਾ ਵੀ ਡੈੱਡ ਬੋਡੀ ਬਾਰੇ ਕੀ ਕਰ ਸਕਦੇ ਹਾਂ ਅਸੀਂ ਗਾਹਾਂ। ਉਹ ਕਹਿੰਦਾ ਵੀ ਹਜੇ ਇਹ ਪਹਿਲਾਂ DNA ਹੋਊਗਾ, ਪਹਿਲਾਂ ਬਾਡੀ ਡਿਕਲੇਅਰ ਹੋਊਗੀ ਵੀ ਇਹਦੀ ਕਿਹੜੀ ਬਾਡੀ ਆ, ਕਿਉਂਕਿ ਉੱਥੇ ਆਮ ਹੋਰ ਵੀ ਬਾਡੀਆਂ ਹੁੰਦੀਆਂ ਨੇ ਉਹਨਾਂ ਕੋਲੇ। ਜਦੋਂ DNA declare ਹੋ ਗਿਆ, ਉਹ ਇੱਥੇ ਉੱਥੇ ਇਹਨਾਂ ਦਾ ਨਾਂ ਕੋਈ ਹੋਣ ਕਰਕੇ ਹੁਣ ਇੰਡੀਅਨ ਐਮਬੈਸੀ ਅਰੇਂਜ ਕਰੂਗੀ ਤੇ ਇਹਨਾਂ ਦੇ ਘਰ ਚੋਂ ਜਾਂ ਇਹਦੀ ਭੈਣ ਦਾ ਮੁੰਡੇ ਦਾ ਜਾਂ ਇਹਦੇ ਡੈਡੀ ਦਾ ਜਾਂ ਮੰਮੀ ਦਾ ਕਿਸੇ ਦਾ DNA ਲੈ ਕੇ ਫਿਰ ਮੈਚ ਕਰਨਗੇ। ਫਿਰ ਮੈਚ ਕਰਕੇ ਫਿਰ ਬਾਡੀ ਡਿਕਲੇਅਰ ਹੋਊ, ਫਿਰ ਗਾਹਾਂ ਪ੍ਰੋਸੈਸ ਸ਼ੁਰੂ ਹੋਊਗਾ। ਇਹਦੇ ਵਾਸਤੇ ਉਹ ਕਹਿੰਦਾ ਸੀ ਇੱਕ ਮਹੀਨਾ ਵੀ ਲੱਗ ਸਕਦਾ, 2 ਮਹੀਨੇ ਵੀ ਜਾਂ ਜ਼ਿਆਦਾ ਟਾਈਮ ਵੀ ਇਹਦੇ 'ਚ ਲੱਗ ਸਕਦਾ ਜੀ।